ਹੈਲੋ ਦੋਸਤੋ, ਕੀ ਹਾਲ ਚਾਲ ਨੇ? ਅੱਜ ਅਸੀਂ ਬਾਪੂ ਜੀ ਨਾਲ ਬੈਠੇ ਆਂ, ਇਹਨਾਂ ਨਾਲ ਆਪਾਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ। ਇਹ ਆਪਣੇ ਬਾਰੇ ਦੱਸਣਗੇ ਜੀ, ਜ਼ਿੰਦਗੀ ਦੇ ਬਾਰੇ ਦੱਸਣਗੇ ਆਪਾਂ ਨੂੰ। ਇਹ ਬਾਪੂ ਜੀ ਨੇ ਇੰਗਲੈਂਡ ਦਾ ਟੂਰ ਕੀਤਾ ਐ, ਉਹਦੇ ਬਾਰੇ ਆਪਾਂ ਨੂੰ ਚਾਰ ਗੱਲਾਂ ਸਮਝਾਉਣਗੇ ਤੇ ਦੱਸਣਗੇ ਇੰਗਲੈਂਡ ਬਾਰੇ। ਬਾਪੂ ਜੀ, ਦੱਸੋ ਇੰਗਲੈਂਡ ਬਾਰੇ।
ਮੈਂ ਇੱਥੋਂ ਜਦੋਂ ਇੰਗਲੈਂਡ ਗਿਆ ਨਾ, ਹਾਂਜੀ, ਉਦੋਂ ਵੀਰ ਜੀ ਮੇਰਾ 15,000 ਰੁਪਈਆ ਲੱਗਾ ਸੀ।
ਅੱਛਾ ਜੀ।
15,000 ਰੁਪਈਏ ਦੇ ਨਾਲ ਟਿਕਟ ਟੁਕਟ ਸਭ ਕੁਝ, ਚਲੇ ਵੀ ਗਿਆ ਤੇ ਮੁੜ ਕੇ ਵੀ ਆ ਗਿਆ।
ਬੱਲੇ ਬੱਲੇ।
ਜਦੋਂ ਮੈਂ ਉੱਥੇ ਰਿਹਾ, 3, 4, 5 ਮਹੀਨੇ ਰਿਹਾ ਵਾਂ ਮੈਂ।
ਅੱਛਾ ਜੀ।
ਤੇ ਜਿੰਨੇ ਸੀ, ਮੇਰਾ ਸਾਲਾ ਸੀਗਾ ਉੱਥੇ, ਜੀ। ਬੜੀ ਇੱਜ਼ਤ ਕਰਦੇ ਰਹੇ ਅੰਗਰੇਜ਼। ਮੈਂ ਫਿਰ ਉਹਨੂੰ ਆਖਿਆ, ਮੈਂ ਚਲੇ ਜਾਣਾ ਹੁਣ ਵਾਪਸ।
ਵਾਪਸ ਚਲੇ ਜਾਣਾ।
ਤੇ ਉਹ ਜਿਹੜੇ ਅੰਗਰੇਜ਼ ਸੀ ਨਾ ਅਫਸਰ, ਉਹ ਮੇਰੇ ਸਾਲੇ ਦੇ ਵਾਕਫ ਸੀ।
ਹਾਂਜੀ, ਹਾਂਜੀ। ਓ ਹੋ ਹੋ।
ਉਹ ਕਹਿਣ ਲੱਗੇ, ਐਂ ਕਰੀਂ ਬਈ ਜਵਾਨਾ, ਹਾਂਜੀ, ਤੂੰ ਇਸ ਬਾਪੂ ਨੂੰ ਸਾਨੂੰ ਦੇ ਦੇ ਤੇ ਤੂੰ ਛੱਡਣ ਨਾ ਜਾਈਂ। ਅੱਛਾ। ਬਈ ਸਾਨੂੰ ਦੇ ਦੇ, ਅਸੀਂ ਰੱਖਾਂਗੇ ਕੋਲ।
ਕਹਿੰਦੇ ਵੀ ਸਾਡੇ ਕੋਲ ਛੱਡ ਜਾਓ।
ਆਂਹਦੇ, ਉਹ ਮੈਨੂੰ ਕਹਿਣ ਲੱਗੇ, ਇਹਨੂੰ ਅਸੀਂ ਕੋਠੀ ਦੇਵਾਂਗੇ।
ਅੱਛਾ।
ਲੰਗਰ ਪਾਣੀ ਵਾਸਤੇ ਰਸੋਈ ਦੇਵਾਂਗੇ, ਰਸੋਈਆ ਦੇਵਾਂਗੇ।
ਅੱਛਾ, ਵੀ ਸਾਨੂੰ ਦੇ ਦਿਓ।
ਹਾਂ, ਸੌਣ ਵਾਸਤੇ ਬਿਸਤਰਾ ਬੁਸਤਰਾ ਸਾਡਾ ਹੋਊਗਾ। ਕਾਰ ਦੇਵਾਂਗੇ। ਹਾਂਜੀ। ਕਾਰ 'ਚ ਤੇਲ ਸਾਡਾ, ਡਰਾਈਵਰ ਸਾਡਾ ਹੋਊਗਾ ਤੇ ਇਹਨੂੰ ਜਿੱਥੇ ਕਹੂਗਾ ਘੁਮਾ ਕੇ ਲਿਆਊਗਾ। ਹਾਂ। ਤੇ 40,000 ਰੁਪਈਆ ਜਿਹੜਾ ਤੁਹਾਡਾ ਨਾ ਹਿੰਦੁਸਤਾਨ ਦਾ, ਹਾਂਜੀ, 40,000 ਰੁਪਈਆ ਤੈਨੂੰ ਮਹੀਨਾ ਵੀ ਦੇਵਾਂਗੇ।
40,000 ਮਹੀਨਾ ਵੀ ਦੇਵਾਂਗੇ।
ਹਾਂ, 40,000 ਰੁਪਈਆ ਮਹੀਨਾ ਵੀ ਦੇਵਾਂਗੇ ਤੇ ਤੇਰਾ ਸਾਰਾ ਘੁਮਾ ਕੇ ਲਿਆਇਆ ਕਰੂਗਾ ਤੇ ਤੂੰ ਸਾਡੇ ਕੋਲ ਰਹਿ ਜਾ। ਮੈਂ ਰਿਹਾ ਈ ਨਹੀਂ ਉੱਥੇ।
ਓਹੋ।
ਰਿਹਾ ਨਹੀਂ ਮੈਂ।
ਤੁਸੀਂ ਰਿਹਾ ਨਹੀਂ ਬਾਪੂ ਜੀ, ਵੇਖ ਲਓ।
ਮੈਂ, ਹਾਂਜੀ, ਤੇ ਅੱਜ ਤਾਈਂ ਕਰੋੜਾਂ ਰੁਪਈਆ ਇੱਥੇ ਇਕੱਠਾ ਹੋ ਜਾਣਾ ਸੀ।
ਵੇਖ ਲਓ, ਬਾਪੂ ਜੀ ਉਦੋਂ ਆ ਗਏ, ਕਹਿੰਦੇ ਜੇ ਰਹਿ ਜਾਂਦੇ ਤੇ ਅੱਜ ਕਰੋੜਾਂ ਰੁਪਈਆ ਆਪਣੇ ਕੋਲ ਹੋਣਾ ਸੀ।
ਹਾਂਜੀ।
ਤੇ ਅੰਗਰੇਜ਼ਾਂ ਨੂੰ ਲੱਤ ਮਾਰ ਕੇ ਪੰਜਾਬ ਵਾਪਸ ਆ ਗਏ। ਹਾਂ।
ਬੜੀਆਂ ਮੌਜਾਂ ਲਈਆਂ। ਅੰਗਰੇਜ਼ ਵੀ ਇੱਜ਼ਤ ਕਰਦੇ ਰਹੇ।
ਅੰਗਰੇਜ਼ ਵੀ ਬਾਪੂ ਜੀ ਦੱਸਦੇ ਨੇ, ਇੱਜ਼ਤ ਕਰਦੇ ਸੀ ਪੂਰੀ।
ਅੰਗਰੇਜ਼ ਮੈਨੂੰ ਤਾਂ ਰੱਖਦੇ ਸੀਗੇ ਕੋਲ। ਹਾਂਜੀ। ਇੰਨਾ ਸਮਾਨ ਦਿੰਦੇ ਸੀਗੇ ਬਈ ਇੰਨੀ ਉਮਰ ਦਾ ਬੰਦਾ ਹੈ ਨਹੀਂ ਕੋਈ, ਤੇ ਜਦੋਂ ਅੰਗਰੇਜ਼ ਸਾਡੇ ਕੋਲ ਅਫਸਰ ਆਇਆ ਕਰਨਗੇ, ਸਾਡੀ ਇੱਜ਼ਤ ਬਣੂਗੀ ਬਈ ਐਡੀ ਉਮਰ ਦਾ ਆਦਮੀ ਇੰਨਾ ਰੱਖਿਆ ਹੋਇਆ।
ਇੰਨਾ ਰੱਖਿਆ ਹੋਇਆ। ਬਾਪੂ ਜੀ ਦੀ 100 ਸਾਲ ਦੀ ਉਮਰ ਹੈ ਜੀ। ਹਾਂ। 100 ਸਾਲ ਤੋਂ ਉੱਪਰ ਜਾ ਰਹੀ ਹੈ ਜੀ।
ਉੱਪਰ ਹੈ ਜੀ, ਉੱਪਰ ਹੈ।
100 ਸਾਲ ਤੋਂ ਉੱਪਰ ਹੈ ਜੀ ਬਾਪੂ ਜੀ ਦੀ ਉਮਰ। ਤੇ ਇਹਨਾਂ ਨਾਲ ਆਪਾਂ ਦਿਲ ਦੀਆਂ ਗੱਲਾਂ ਕਰਨ ਡਏ ਆਂ, ਬਾਪੂ ਜੀ ਦੱਸਦੇ ਨੇ।
1947 ਦੇ ਵਿੱਚ ਵੀ 22 ਸਾਲ ਦੀ ਉਮਰ ਸੀ।
22 ਸਾਲ ਦੀ ਉਮਰ ਸੀ।
ਹਾਂ ਜੀ।
ਸੋ ਬਹੁਤ ਹੀ ਵਧੀਆ ਲੱਗਿਆ ਬਾਪੂ ਜੀ।
ਪਾਕਿਸਤਾਨ ਰਿਹਾ ਸੀ ਮੈਂ।
ਹਾਂਜੀ ਹਾਂ, ਪਾਕਿਸਤਾਨ ਵੀ ਰਹੇ ਨੇ ਬਾਪੂ ਜੀ ਨਾਲ। ਬਾਕੀ ਤੁਹਾਡਾ ਅਗਲੇ ਪਾਰਟ 'ਚ ਤੁਹਾਨੂੰ ਦੱਸਾਂਗੇ ਵੀ ਪਾਕਿਸਤਾਨ ਬਾਰੇ ਵੀ ਬਾਪੂ ਜੀ ਦੱਸਣਗੇ ਆਪਾਂ ਨੂੰ।
ਤੇ ਉਹ ਵੀ ਮੈਂ ਹੁਣ ਤੁਹਾਨੂੰ ਤੇ ਪਤਾ ਨਹੀਂ, ਹਾਂਜੀ। ਤੁਹਾਡੀ ਉਮਰ ਤੋਂ ਪਹਿਲੋਂ ਦੇ ਮੈਂ 35, 40 ਸਾਲ ਦੇ ਅਖੰਡ ਪਾਠ ਕੀਤੇ।
ਹਾਂਜੀ, ਹਾਂਜੀ।
15 ਸਾਲ, 14 ਸਾਲ ਤੇ ਆਪਣੇ ਆਪਣੇ ਗੁਰਦੁਆਰੇ ਕੀਤੇ ਮੈਂ। ਹਾਂਜੀ। ਆਪਣੇ ਗ੍ਰੰਥੀ ਨਾਲ।
ਬਿਲਕੁਲ ਜੀ, ਬਿਲਕੁਲ ਕੀਤੇ ਨੇ ਜੀ।
ਇਹਦੇ ਨਾਲ ਵੀ ਕੀਤੇ।
ਬਾਪੂ ਜੀ ਨੇ ਜ਼ਿੰਦਗੀ 'ਚ ਬਹੁਤ ਹੀ ਸੰਘਰਸ਼ ਕੀਤਾ ਜੀ। ਸੋ ਤੁਸੀਂ ਸੁਣਿਆ ਆਪਣੇ ਮੂੰਹੋਂ। ਤੇ 100 ਸਾਲ ਤੋਂ ਉੱਤੇ ਉਮਰ ਹੈ ਜੀ ਬਾਪੂ ਜੀ। ਚਲੋ ਆਪਾਂ ਅਗਲੇ ਵਲੌਗ 'ਚ ਮਿਲਦੇ ਹਾਂ ਜੀ।
80, 82।